ਕੁਛ ਨਹੀਂ ਨਿਕਲਣਾ। ਆ ਪੰਦਰਾਂ ਸੌ ਨੌਂ ਸੀਗੀ ਤੇ ਆ ਵੇਖ ਲਓ, ਆਹ ਹਾਲਾਤ ਬਣਾਤੇ। ਬਸ ਅੱਜ ਨੂੰ ਇਹ ਵੱਢੀ ਜਾਣੀ ਸੀਗੀ, ਅੱਜ ਦੇ ਦਿਨ ਇਹ ਸਿਰਫ ਵੱਢੀ ਜਾਣੀ ਸੀ, ਪੱਕੀ ਪਈ। ਇੱਧਰ ਆ ਝੋਨਾ ਵਾ ਇੱਕ ਸੌ ਦਸ। ਇਹ ਉਸੇ ਜਗ੍ਹਾ ਤੋਂ ਮੈਂ ਲਾਈਵ ਆ ਜਿਹਦੇ ਤੋਂ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਮੈਂ ਪਾਣੀ ਦੇ ਵਿੱਚ ਆਣ ਕੇ ਤੇ ਵੀਡੀਓ ਬਣਾਈ ਸੀਗੀ। ਹੁਣ ਪਤਾ ਲੱਗਦਾ ਕਿ ਕਿੰਨੀਆਂ ਜ਼ਮੀਨਾਂ ਖਰਾਬ ਹੋਈਆਂ ਤੇ ਕਿੰਨੇ ਵੱਡੇ ਨੁਕਸਾਨ ਹੋਏ ਆ। ਉਹ ਸਾਹਮਣੇ ਦਰਿਆ ਵਾ। ਆ ਰੇਤਾ ਵੇਖਣ ਨੂੰ ਲੱਗਦੀ ਆ, ਇਹ ਘੱਟੋ ਘੱਟ ਵੀ ਤਿੰਨ ਤਿੰਨ ਸਾਢੇ ਤਿੰਨ ਤਿੰਨ ਫੁੱਟ ਰੇਤਾ ਵਾ। ਝੋਨੇ ਦੀਆਂ ਧੂੜੀਆਂ ਕਿਤੇ ਕਿਤੇ ਬਚੀਆਂ। ਸਿਰਫ ਇਹ ਮੂੰਹੇ ਤੋਂ ਪੰਜ ਦਿਨ ਪਾਣੀ ਵਗਿਆ ਵਾ ਤੇ ਪੰਜਾਂ ਦਿਨਾਂ ਦੇ ਵਿੱਚ ਵਿੱਚ ਹੀ ਰੇਤਾ ਦੇ ਢਿੱਗ ਚਾੜਤੇ ਆ। ਇੰਜ ਲੱਗਦਾ ਜਿਵੇਂ ਕਿਤੇ ਹੋਰ ਸਟੇਟ ਦੇ ਵਿੱਚ ਆਏ ਹੋਈਏ। ਕਿ ਜਾਂ ਇੱਥੇ ਅੱਜ ਫਸਲਾਂ ਹਰੀਆਂ ਭਰੀਆਂ ਹਰਿਆਲੀ ਮਾਰਨੀ ਸੀ, ਆ ਜਿਹੜੀ ਬਾਸਮਤੀ ਸੀ ਵੱਢੀ ਜਾਣੀ ਸੀਗੀ। ਬਹੁਤ ਵੱਡੀ ਜਿਹੜੀ ਉਹ ਬਰਬਾਦੀ ਹੋਈ ਆ। ਘਰੇ ਵੀ ਨਹੀਂ ਬੈਠਾ ਜਾਂਦਾ ਹੁਣ। ਇੱਕ ਵਾਰ ਫੇਰ ਨਵੇਂ ਸਿਰੇ ਤੋਂ ਜਿਹੜੀ ਉਹ ਸ਼ੁਰੂਆਤ ਹੋਣੀ ਆ, ਚਾਹੇ ਜ਼ਮੀਨਾਂ ਹੋਣ, ਚਾਹੇ ਬੋਰ ਹੋਣ, ਚਾਹੇ ਇੰਜਣ ਹੋਣ, ਜੋ ਵੀ ਆ। ਇੱਥੋਂ ਤੱਕ ਕਿ ਜਿਹੜੇ ਘਰਾਂ ਦੇ ਵਿੱਚ ਪਾਣੀ ਵੜਿਆ ਵਾ, ਉੱਥੇ ਰਿੱਬ ਬਹੁਤ ਚੜ੍ਹੀ ਹੋਈ ਆ, ਤੇੜਾਂ ਪਾਟੀਆਂ ਹੋਈਆਂ ਵਾ, ਘਰ ਤਬਾਹ ਹੋ ਗਏ ਆ। ਚਿੜੀਆਂ ਦੀ ਮੌਤ ਗਵਾਰਾਂ ਦਾ ਹਾਸਾ, ਉਹ ਕੁਛ ਹੋ ਰਿਹਾ। ਦੋ ਹਜ਼ਾਰ ਵੀਹ ਤੋਂ ਬਾਅਦ, ਦਿੱਲੀ ਅੰਦੋਲਨ ਤੋਂ ਬਾਅਦ ਲੋਕਾਂ 'ਚ ਬਹੁਤ ਚੇਤਨਾ ਆਈ ਸੀਗੀ। ਸੋਸ਼ਲ ਮੀਡੀਆ ਦਾ ਯੁੱਗ ਆ ਤੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਜਿਹੜੇ ਦਲਾਲ ਆ ਨਹੀਂ ਸੀ ਕੋਈ ਵੜਨ ਦਿੰਦਾ, ਪਰ ਅੱਜ ਸਾਰੇ ਹੀ ਹੈਰਾਨੀ ਤਾਂ ਉਦੋਂ ਹੁੰਦੀ ਆ ਜਦੋਂ ਕਾਂਗਰਸ ਵਾਲੇ ਕਹਿਣ ਵੀ ਅਸੀਂ ਪੰਜਾਬ ਨੂੰ ਬਚਾਉਣਾ ਵਾ, ਅਕਾਲੀ ਦਲ ਕਹਿੰਦਾ ਅਸੀਂ ਪੰਜਾਬ ਨੂੰ ਬਚਾਉਣਾ ਵਾ, ਝਾੜੂ ਵਾਲੇ ਕਹੇ, ਬੀਜੇਪੀ ਕਹਿੰਦੀ ਵੀ ਅਸੀਂ ਪੰਜਾਬ ਨੂੰ ਬਚਾਉਣਾ ਵਾ, ਤੇ ਝਾੜੂ ਵਾਲੇ ਕਹਿ ਰਹੇ ਅਸੀਂ ਪੰਜਾਬ ਨੂੰ ਬਚਾ ਰਹੇ ਹਾਂ, ਤੇ ਭਾਈ ਡੋਬ ਕੌਣ ਰਿਹਾ ਵਾ? ਤੁਸੀਂ ਇਹਨੂੰ ਕੁਦਰਤੀ ਆਫਤ ਕਹਿ ਕੇ ਬਚ ਨਹੀਂ ਸਕਦੇ। ਠੀਕ ਹੈ, ਕਈਆਂ ਨੂੰ ਮੇਰੀ ਗੱਲ ਦਾ ਗੁੱਸਾ ਵੀ ਲੱਗਣਾ, ਪਰ ਭਰਾਓ ਕਿਤੇ ਆਓ ਇੱਥੇ, ਫਿਰ ਪਤਾ ਲੱਗੂਗਾ ਕੀ ਹਾਲਾਤ ਬਣੇ ਪਏ ਆ। ਕਿਤੇ ਦੋਹਰੀ ਯਾਰ ਕੱਦੂ ਮਾਰਨਾ ਪੈ ਜੇ ਨਾ, ਬਹਿ ਜੇ ਤੇ ਆਖੀਦਾ ਓਹੋ ਕਿੱਦਾਂ ਮਾਰਾਂਗੇ, ਤੇ ਜਿਹੜੀ ਜ਼ਮੀਨ ਹੀ ਬੰਜਰ ਹੋ ਗਈ ਆ, ਜਿਹੜੀ ਅਜੇ ਤੇਈ ਚ ਬਣਾਈ ਸੀਗੀ, ਉੱਨੀ ਚ ਬਣਾਈ ਸੀਗੀ, ਤੇਰਾਂ, ਗਿਆਰਾਂ, ਪਚਾਨਵੇਂ, ਅਠਾਸੀ। ਔਰ ਇੱਥੋਂ ਅੱਜ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਆਪਣੇ ਵੀਰਾਂ ਭਰਾਵਾਂ ਨੂੰ ਜਿਹੜੇ ਬਹੁਤ ਵੱਡੀ ਸੇਵਾ ਕਰ ਰਹੇ ਆ, ਵੀ ਹੁਣ ਕਿਸੇ ਚੀਜ਼ ਦੀ ਕਮੀ ਨਹੀਂ। ਹੁਣ ਆਹ ਜਿਹੜੇ ਪਾੜ ਆ ਨੀਵੇਂ ਹੋ ਚੁੱਕੇ ਆ, ਕੰਢੇ ਪਾੜ ਪੈ ਗਏ ਆ, ਜੇ ਇਹਨਾਂ ਨੂੰ ਨਹੀਂ ਮਾੜਾ ਮੋਟਾ ਬੰਨ੍ਹਦੇ ਤੇ ਕਣਕ ਵੀ ਨਹੀਂ ਹੋਣੀ। ਅਸੀਂ ਆਰਜੀ ਬੰਨਾਂ ਦੇ ਹੱਕ 'ਚ ਨਹੀਂ ਹੈਗੇ, ਪਰ ਮਜਬੂਰੀ ਆ ਵੀ ਜੇ ਇਹਨੂੰ ਨਾ ਹੀ ਕੰਢੇ ਨੂੰ ਬੰਨਾਂਗੇ ਤੇ ਮਾੜਾ ਜਿਹਾ ਪਾਣੀ ਚੜ੍ਹ ਗਿਆ ਫੇਰ ਕਣਕਾਂ ਬਰਬਾਦ। ਇਹਨਾਂ ਵਾਸਤੇ ਸੇਵਾ ਕਰਿਓ ਜੇ। ਤੇ ਜਿਹੜੇ ਮੇਰੇ ਵੀਰ ਕਹਿੰਦੇ ਆ ਵੀ ਖਾਦ ਦੀ ਵੀ ਸੇਵਾ ਕਰਾਂਗੇ ਜਾਂ ਬੀਜ ਦੀ ਵੀ ਕਰਾਂਗੇ, ਉਹ ਮੇਰਾ ਨਿੱਜੀ ਵਿਚਾਰ ਆ, ਮੈਨੂੰ ਲੱਗਦਾ ਕਿ ਉਹ ਸਮੱਸਿਆ ਖੜ੍ਹੀ ਹੋ ਸਕਦੀ ਆ। ਉਹ ਆਪਾਂ ਸਰਕਾਰ ਤੇ ਦਬਾਅ ਪਾਈਏ ਵੀ ਉਹ ਜਿਹੜੀ ਬੀਜ ਆ ਤੇ ਖਾਦ ਆ ਤੇ ਡੀਜ਼ਲ ਆ ਕਣਕ ਬੀਜਣ ਵਾਸਤੇ ਉਹ ਮੁਹੱਈਆ ਕਰਵਾਉਣ, ਕਿਉਂਕਿ ਜਦੋਂ ਆਪਾਂ ਕਿਸੇ ਪਿੰਡ 'ਚ ਦਸ ਵੀਹ ਬੋਰੀਆਂ ਲੈ ਕੇ ਜਾਵਾਂਗੇ, ਪੰਜਾਹ ਬੋਰੀਆਂ ਲੈ ਜਾਵਾਂਗੇ, ਸੌ ਲੈ ਜਾਵਾਂਗੇ, ਉੱਥੇ ਸਮੱਸਿਆ ਜਿਹੜੀ ਉਹ ਖੜ੍ਹੀ ਹੋਣੀ ਆ। ਮੇਰਾ ਆਪਣਾ ਨਿੱਜੀ ਵਿਚਾਰ ਆ, ਕੋਈ ਮੇਰਾ ਫੈਸਲਾ ਨਹੀਂ, ਇੱਥੇ ਵੀ ਮੇਰੇ ਵੀਰ ਧਿਆਨ ਦੇਣ। ਬਸ ਇੰਨਾ ਵਾ ਵੀ ਆ ਤੋੜ ਤਾੜ ਬਣਾ ਦੇਣ, ਤੇਲ ਮੇਰੇ ਵੀਰ ਦੇ ਜਾਣ। ਕਈ ਵਾਰਾਂ ਕੀ ਹੁੰਦਾ ਕਿ ਇੱਕ ਬੰਨੇ ਦਾ ਜ਼ਿਆਦਾ ਮੀਡੀਆ ਦੇ ਵਿੱਚ ਹੁੰਦਾ ਵਾ ਤੇ ਇੰਜ ਲੱਗਦਾ ਸ਼ਾਇਦ ਉੱਥੇ ਹੀ ਸਾਰਾ ਨੁਕਸਾਨ ਹੋਇਆ ਵਾ, ਪਰ ਨਹੀਂ ਭਰਾਵੋ, ਆ ਵੇਖੋ ਆ ਕੀ ਹਾਲਾਤ ਆ। ਇੱਥੇ ਵੀ ਕਿਤੇ ਪਿੰਡ ਵੱਸਦੇ ਸੀਗੇ, ਪਰ ਸਾਰੇ ਜਦੋਂ ਪਾਣੀਆਂ ਦੀ ਵਾਰ-ਵਾਰ ਮਾਰ ਪਈ ਆ ਤੇ ਉੱਚੀਆਂ ਥਾਵਾਂ ਤੇ ਚਲੇ ਗਏ, ਸਿਰਫ ਇੱਥੇ ਵਾਹੀ ਕਰਦੇ ਆ।
ਪੰਜਾਬ ਦੇ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਜਿਹੜੀਆਂ ਤੇ ਜਿਹੜਾ ਸਾਡਾ ਭਾਈਚਾਰਾ ਵਾ, ਹਿੰਦੂ, ਮੁਸਲਮ, ਸਿੱਖ, ਈਸਾਈ, ਰਾਜਸਥਾਨ ਤੋਂ ਵੀਰ, ਯੂਪੀ ਤੋਂ, ਹਰਿਆਣੇ ਤੋਂ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਾਂਜੀ ਬਾਬਾ ਜੀ, ਬਚਿਆ ਕੋਈ ਬੂਟਾ?
ਨਹੀਂ ਬਾਬਾ।
ਰੇਤਾ ਕਿੱਦਾਂ?
ਰੇਤਾ ਚਾਰ ਚਾਰ ਫੁੱਟ ਵੀ ਹੈਗੀ ਆ ਤੇ ਪੰਜ ਪੰਜ ਵੀ ਹੈਗੀ ਆ।
ਠੀਕ ਆ।
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਆ। ਹੁਣ ਪਾਣੀ ਲੱਥੇ ਤੋਂ ਹੁਣ ਪਤਾ ਲੱਗਣ ਦਿਆ।
ਹਾਂ, ਪਾਣੀ ਲੱਥੇ ਤੋਂ ਹੁਣ ਪਤਾ ਲੱਗ ਰਿਹਾ ਵੀ ਰੇਤਾ ਜਿਹੜੀ ਬਹੁਤ ਆ ਤੇ ਬਹੁਤ ਵੱਡਾ ਨੁਕਸਾਨ ਹੋਇਆ ਵਾ, ਕੋਈ ਨਿੱਕਾ ਨੁਕਸਾਨ ਨਹੀਂ ਹੋਇਆ। ਇਸ ਕਰਕੇ ਕੋਈ ਗੱਲ ਨਹੀਂ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਵਾ, ਇਸੇ ਤਹਿਤ ਹੀ ਲੜ ਰਹੇ ਆ। ਫੇਰ ਦੁਬਾਰਾ ਜਿਹੜੇ ਆ ਉਹ ਹਲ ਜੋੜਾਂਗੇ, ਖੇਤੀ ਕਰਾਂਗੇ। ਧੰਨਵਾਦ ਆ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਛ ਨਹੀਂ ਨਿਕਲਣਾ। ਆ ਪੰਦਰਾਂ ਸੌ ਨੌ ਸੀਗੀ ਤੇ ਆ ਵੇਖ ਲਓ, ਆਹ ਹਾਲਾਤ ਬਣਾਤੇ। ਬਸ ਅੱਜ ਨੂੰ ਇਹ ਵੱਢੀ ਜਾਣੀ ਸੀਗੀ, ਅੱਜ ਦੇ ਦਿਨ ਇਹ ਸਿਰਫ ਵੱਢੀ ਜਾਣੀ ਸੀ, ਪੱਕੀ ਪਈ। ਇੱਧਰ ਆ ਝੋਨਾ ਵਾ ਇੱਕ ਸੌ ਦਸ। ਇਹ ਉਸੇ ਜਗ੍ਹਾ ਤੋਂ ਮੈਂ ਲਾਈਵ ਆ ਜਿਹਦੇ ਤੋਂ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਮੈਂ ਪਾਣੀ ਦੇ ਵਿੱਚ ਆਣ ਕੇ ਤੇ ਵੀਡੀਓ ਬਣਾਈ ਸੀਗੀ। ਹੁਣ ਪਤਾ ਲੱਗਦਾ ਕਿ ਕਿੰਨੀਆਂ ਜ਼ਮੀਨਾਂ ਖਰਾਬ ਹੋਈਆਂ ਤੇ ਕਿੰਨੇ ਵੱਡੇ ਨੁਕਸਾਨ ਹੋਏ ਆ। ਉਹ ਸਾਹਮਣੇ ਦਰਿਆ ਵਾ। ਆ ਰੇਤਾ ਵੇਖਣ ਨੂੰ ਲੱਗਦੀ ਆ, ਇਹ ਘੱਟੋ ਘੱਟ ਵੀ ਤਿੰਨ ਤਿੰਨ ਸਾਢੇ ਤਿੰਨ ਤਿੰਨ ਫੁੱਟ ਰੇਤਾ ਵਾ। ਝੋਨੇ ਦੀਆਂ ਧੂੜੀਆਂ ਕਿਤੇ ਕਿਤੇ ਬਚੀਆਂ। ਸਿਰਫ ਇਸ ਮੂੰਹੇ ਤੋਂ ਪੰਜ ਦਿਨ ਪਾਣੀ ਵਗਿਆ ਵਾ ਤੇ ਪੰਜਾਂ ਦਿਨਾਂ ਦੇ ਵਿੱਚ ਵਿੱਚ ਹੀ ਰੇਤਾ ਦੇ ਢਿੱਗ ਚਾੜ੍ਹਤੇ ਆ। ਇੰਜ ਲੱਗਦਾ ਜਿਵੇਂ ਕਿਤੇ ਹੋਰ ਸਟੇਟ ਦੇ ਵਿੱਚ ਆਏ ਹੋਈਏ। ਕਿ ਜਾਂ ਇੱਥੇ ਅੱਜ ਫਸਲਾਂ ਹਰੀਆਂ ਭਰੀਆਂ ਹਰਿਆਲੀ ਮਾਰਨੀ ਸੀ, ਆਹ ਜਿਹੜੀ ਬਾਸਮਤੀ ਸੀ ਇਹ ਵੱਢੀ ਜਾਣੀ ਸੀਗੀ। ਬਹੁਤ ਵੱਡੀ ਜਿਹੜੀ ਉਹ ਬਰਬਾਦੀ ਹੋਈ ਆ। ਘਰੇ ਵੀ ਨਹੀਂ ਬੈਠਾ ਜਾਂਦਾ ਹੁਣ।
ਇੱਕ ਵਾਰ ਫੇਰ ਨਵੇਂ ਸਿਰੇ ਤੋਂ ਜਿਹੜੀ ਉਹ ਸ਼ੁਰੂਆਤ ਹੋਣੀ ਆ, ਚਾਹੇ ਜ਼ਮੀਨਾਂ ਹੋਣ, ਚਾਹੇ ਬੋਰ ਹੋਣ, ਚਾਹੇ ਇੰਜਣ ਹੋਣ, ਜੋ ਵੀ ਆ। ਇੱਥੋਂ ਤੱਕ ਕਿ ਜਿਹੜੇ ਘਰਾਂ ਦੇ ਵਿੱਚ ਪਾਣੀ ਵੜਿਆ ਵਾ, ਉੱਥੇ ਰਿੱਬ ਬਹੁਤ ਚੜ੍ਹੀ ਹੋਈ ਆ, ਤੇੜਾਂ ਪਾਟੀਆਂ ਹੋਈਆਂ ਵਾ, ਘਰ ਤਬਾਹ ਹੋ ਗਏ ਆ, ਚਿੜੀਆਂ ਦੀ ਮੌਤ ਗਵਾਰਾਂ ਦਾ ਹਾਸਾ, ਉਹ ਕੁਛ ਹੋ ਰਿਹਾ। ਦੋ ਹਜ਼ਾਰ ਵੀਹ ਤੋਂ ਬਾਅਦ, ਦਿੱਲੀ ਅੰਦੋਲਨ ਤੋਂ ਬਾਅਦ ਲੋਕਾਂ 'ਚ ਬਹੁਤ ਚੇਤਨਾ ਆਈ ਸੀਗੀ। ਸੋਸ਼ਲ ਮੀਡੀਆ ਦਾ ਯੁੱਗ ਆ ਤੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਜਿਹੜੇ ਦਲਾਲ ਆ ਨਹੀਂ ਸੀ ਕੋਈ ਵੜਨ ਦਿੰਦਾ, ਪਰ ਅੱਜ ਸਾਰੇ ਹੈਰਾਨੀ ਤਾਂ ਉਦੋਂ ਹੁੰਦੀ ਆ ਜਦੋਂ ਕਾਂਗਰਸ ਵਾਲੇ ਕਹਿਣ ਵੀ ਅਸੀਂ ਪੰਜਾਬ ਨੂੰ ਬਚਾਉਣਾ ਵਾ, ਅਕਾਲੀ ਦਲ ਕਹਿੰਦਾ ਅਸੀਂ ਪੰਜਾਬ ਨੂੰ ਬਚਾਉਣਾ ਵਾ, ਝਾੜੂ ਵਾਲੇ ਕਹੇ ਬੀਜੇਪੀ ਕਹਿੰਦੀ ਵੀ ਅਸੀਂ ਪੰਜਾਬ ਨੂੰ ਬਚਾਉਣਾ ਵਾ, ਤੇ ਝਾੜੂ ਵਾਲੇ ਕਹਿ ਰਹੇ ਅਸੀਂ ਪੰਜਾਬ ਨੂੰ ਬਚਾ ਰਹੇ ਹਾਂ, ਤੇ ਭਾਈ ਡੋਬ ਕੌਣ ਰਿਹਾ ਵਾ? ਤੁਸੀਂ ਇਹਨੂੰ ਕੁਦਰਤੀ ਆਫਤ ਕਹਿ ਕੇ ਬਚ ਨਹੀਂ ਸਕਦੇ। ਠੀਕ ਹੈ, ਕਈਆਂ ਨੂੰ ਮੇਰੀ ਗੱਲ ਦਾ ਗੁੱਸਾ ਵੀ ਲੱਗਣਾ, ਪਰ ਭਰਾਓ ਕਿਤੇ ਆਓ ਇੱਥੇ, ਫਿਰ ਪਤਾ ਲੱਗੂਗਾ ਕੀ ਹਾਲਾਤ ਬਣੇ ਪਏ ਆ। ਕਿਤੇ ਦੋਹਰੀ ਯਾਰ ਕੱਦੂ ਮਾਰਨਾ ਪੈ ਜੇ ਨਾ, ਬਹਿ ਜੇ ਤੇ ਆਖੀਦਾ ਓਹੋ ਕਿੱਦਾਂ ਮਾਰਾਂਗੇ, ਤੇ ਜਿਹੜੀ ਜ਼ਮੀਨ ਹੀ ਬੰਜਰ ਹੋ ਗਈ ਆ, ਜਿਹੜੀ ਅਜੇ ਤੇਈ ਚ ਬਣਾਈ ਸੀਗੀ, ਉੱਨੀ ਚ ਬਣਾਈ ਸੀਗੀ, ਤੇਰਾਂ, ਗਿਆਰਾਂ, ਪਚਾਨਵੇਂ, ਅਠਾਸੀ। ਔਰ ਇੱਥੋਂ ਅੱਜ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਆਪਣੇ ਵੀਰਾਂ ਭਰਾਵਾਂ ਨੂੰ ਜਿਹੜੇ ਬਹੁਤ ਵੱਡੀ ਸੇਵਾ ਕਰ ਰਹੇ ਆ, ਵੀ ਹੁਣ ਕਿਸੇ ਚੀਜ਼ ਦੀ ਕਮੀ ਨਹੀਂ। ਹੁਣ ਆ ਜਿਹੜੇ ਪਾੜ ਆ ਨੀਵੇਂ ਹੋ ਚੁੱਕੇ ਆ, ਕੰਢੇ ਪਾੜ ਪੈ ਗਏ ਆ, ਜੇ ਇਹਨਾਂ ਨੂੰ ਨਹੀਂ ਮਾੜਾ ਮੋਟਾ ਬੰਨ੍ਹਦੇ ਤੇ ਕਣਕ ਵੀ ਨਹੀਂ ਹੋਣੀ। ਅਸੀਂ ਆਰਜੀ ਬੰਨਾਂ ਦੇ ਹੱਕ 'ਚ ਨਹੀਂ ਹੈਗੇ, ਪਰ ਮਜਬੂਰੀ ਆ ਵੀ ਜੇ ਇਹਨੂੰ ਨਾ ਹੀ ਕੰਢੇ ਨੂੰ ਬੰਨਾਂਗੇ ਤੇ ਮਾੜਾ ਜਿਹਾ ਪਾਣੀ ਚੜ੍ਹ ਗਿਆ ਫੇਰ ਕਣਕਾਂ ਬਰਬਾਦ। ਇਹਨਾਂ ਵਾਸਤੇ ਸੇਵਾ ਕਰਿਓ ਜੇ। ਤੇ ਜਿਹੜੇ ਮੇਰੇ ਵੀਰ ਕਹਿੰਦੇ ਆ ਵੀ ਖਾਦ ਦੀ ਵੀ ਸੇਵਾ ਕਰਾਂਗੇ ਜਾਂ ਬੀਜ ਦੀ ਵੀ ਕਰਾਂਗੇ, ਉਹ ਮੇਰਾ ਨਿੱਜੀ ਵਿਚਾਰ ਆ, ਮੈਨੂੰ ਲੱਗਦਾ ਕਿ ਉਹ ਸਮੱਸਿਆ ਖੜ੍ਹੀ ਹੋ ਸਕਦੀ ਆ। ਉਹ ਆਪਾਂ ਸਰਕਾਰ ਤੇ ਦਬਾਅ ਪਾਈਏ ਵੀ ਉਹ ਜਿਹੜੀ ਬੀਜ ਆ ਤੇ ਖਾਦ ਆ ਤੇ ਡੀਜ਼ਲ ਆ ਕਣਕ ਬੀਜਣ ਵਾਸਤੇ ਉਹ ਮੁਹੱਈਆ ਕਰਵਾਉਣ।
ਕਿਉਂਕਿ ਜਦੋਂ ਆਪਾਂ ਕਿਸੇ ਪਿੰਡ 'ਚ ਦਸ ਵੀਹ ਬੋਰੀਆਂ ਲੈ ਕੇ ਜਾਵਾਂਗੇ, ਪੰਜਾਹ ਬੋਰੀਆਂ ਲੈ ਜਾਵਾਂਗੇ, ਸੌ ਲੈ ਜਾਵਾਂਗੇ, ਉੱਥੇ ਸਮੱਸਿਆ ਜਿਹੜੀ ਉਹ ਖੜੀ ਹੋਣੀ ਆ। ਮੇਰਾ ਆਪਣਾ ਨਿੱਜੀ ਵਿਚਾਰ ਆ, ਕੋਈ ਮੇਰਾ ਫੈਸਲਾ ਨਹੀਂ, ਇੱਥੇ ਵੀ ਮੇਰੇ ਵੀਰ ਧਿਆਨ ਦੇਣ। ਬਸ ਇੰਨਾ ਵਾ ਵੀ ਆ ਤੋੜ ਤਾੜ ਬਣਾ ਦੇਣ, ਤੇਲ ਮੇਰੇ ਵੀਰ ਦੇ ਜਾਣ। ਕਈ ਵਾਰਾਂ ਕੀ ਹੁੰਦਾ ਕਿ ਇੱਕ ਬੰਨੇ ਦਾ ਜ਼ਿਆਦਾ ਮੀਡੀਆ ਦੇ ਵਿੱਚ ਹੁੰਦਾ ਵਾ ਤੇ ਇੰਜ ਲੱਗਦਾ ਸ਼ਾਇਦ ਉੱਥੇ ਹੀ ਸਾਰਾ ਨੁਕਸਾਨ ਹੋਇਆ ਵਾ, ਪਰ ਨਹੀਂ ਭਰਾਵੋ, ਆ ਵੇਖੋ ਆ ਕੀ ਹਾਲਾਤ ਆ। ਇੱਥੇ ਵੀ ਕਿਤੇ ਪਿੰਡ ਵੱਸਦੇ ਸੀਗੇ, ਪਰ ਸਾਰੇ ਜਦੋਂ ਪਾਣੀਆਂ ਦੀ ਬਾਰ-ਬਾਰ ਮਾਰ ਪਈ ਆ ਤੇ ਉੱਚੀਆਂ ਥਾਵਾਂ ਤੇ ਚਲੇ ਗਏ, ਸਿਰਫ ਇੱਥੇ ਵਾਹੀ ਕਰਦੇ ਆ। ਪੰਜਾਬ ਦੇ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਜਿਹੜੀਆਂ ਤੇ ਜਿਹੜਾ ਸਾਡਾ ਭਾਈਚਾਰਾ ਵਾ, ਹਿੰਦੂ, ਮੁਸਲਮ, ਸਿੱਖ, ਈਸਾਈ, ਰਾਜਸਥਾਨ ਤੋਂ ਵੀਰ, ਯੂਪੀ ਤੋਂ, ਹਰਿਆਣੇ ਤੋਂ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਾਂਜੀ ਬਾਬਾ ਜੀ, ਬਚਿਆ ਕੋਈ ਬੂਟਾ?
ਨਹੀਂ ਬਾਬਾ,
ਰੇਤਾ ਕਿੱਦਾਂ?
ਰੇਤਾ ਚਾਰ ਚਾਰ ਫੁੱਟ ਵੀ ਹੈਗੀ ਆ ਤੇ ਪੰਜ ਪੰਜ ਵੀ ਹੈਗੀ ਆ।
ਠੀਕ ਆ।
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਆ। ਹੁਣ ਪਾਣੀ ਲੱਥੇ ਤੋਂ ਹੁਣ ਪਤਾ ਲੱਗਣ ਦਿਆ।
ਹਾਂ, ਪਾਣੀ ਲੱਥੇ ਤੋਂ ਹੁਣ ਪਤਾ ਲੱਗ ਰਿਹਾ ਵੀ ਰੇਤਾ ਜਿਹੜੀ ਬਹੁਤ ਆ ਤੇ ਬਹੁਤ ਵੱਡਾ ਨੁਕਸਾਨ ਹੋਇਆ ਵਾ, ਕੋਈ ਨਿੱਕਾ ਨੁਕਸਾਨ ਨਹੀਂ ਹੋਇਆ। ਇਸ ਕਰਕੇ ਕੋਈ ਗੱਲ ਨਹੀਂ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਵਾ, ਇਸੇ ਤਹਿਤ ਹੀ ਲੜ ਰਹੇ ਆ। ਫੇਰ ਦੁਬਾਰਾ ਜਿਹੜੇ ਆ ਉਹ ਹਲ ਜੋੜਾਂਗੇ, ਖੇਤੀ ਕਰਾਂਗੇ। ਧੰਨਵਾਦ ਆ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਛ ਨਹੀਂ ਨਿਕਲਣਾ। ਆ ਪੰਦਰਾਂ ਸੌ ਨੌ ਸੀਗੀ ਤੇ ਆ ਵੇਖ ਲਓ, ਆਹ ਹਾਲਾਤ ਬਣਾਤੇ। ਬਸ ਅੱਜ ਨੂੰ ਇਹ ਵੱਢੀ ਜਾਣੀ ਸੀਗੀ, ਅੱਜ ਦੇ ਦਿਨ ਇਹ ਸਿਰਫ ਵੱਢੀ ਜਾਣੀ ਸੀ, ਪੱਕੀ ਪਈ। ਇੱਧਰ ਆ ਝੋਨਾ ਵਾ ਇੱਕ ਸੌ ਦਸ, ਇਹ ਉਸੇ ਜਗ੍ਹਾ ਤੋਂ ਮੈਂ ਲਾਈਵ ਆ ਜਿਹਦੇ ਤੋਂ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਮੈਂ ਪਾਣੀ ਦੇ ਵਿੱਚ ਆਣ ਕੇ ਤੇ ਵੀਡੀਓ ਬਣਾਈ ਸੀਗੀ। ਹੁਣ ਪਤਾ ਲੱਗਦਾ ਕਿ ਕਿੰਨੀਆਂ ਜ਼ਮੀਨਾਂ ਖਰਾਬ ਹੋਈਆਂ ਤੇ ਕਿੰਨੇ ਵੱਡੇ ਨੁਕਸਾਨ ਹੋਏ ਆ। ਉਹ ਸਾਹਮਣੇ ਦਰਿਆ ਵਾ, ਆ ਰੇਤਾ ਵੇਖਣ ਨੂੰ ਲੱਗਦੀ ਆ, ਇਹ ਘੱਟੋ ਘੱਟ ਵੀ ਤਿੰਨ ਤਿੰਨ ਸਾਢੇ ਤਿੰਨ ਤਿੰਨ ਫੁੱਟ ਰੇਤਾ ਵਾ।
ਝੋਨੇ ਦੀਆਂ ਧੂੜੀਆਂ ਕਿਤੇ ਕਿਤੇ ਬਚੀਆਂ, ਸਿਰਫ ਇਸ ਮੂੰਹੇ ਤੋਂ ਪੰਜ ਦਿਨ ਪਾਣੀ ਵਗਿਆ ਵਾ ਤੇ ਪੰਜਾਂ ਦਿਨਾਂ ਦੇ ਵਿੱਚ ਵਿੱਚ ਹੀ ਰੇਤਾ ਦੇ ਢਿੱਗ ਚਾੜ੍ਹਤੇ ਆ। ਇੰਜ ਲੱਗਦਾ ਜਿਵੇਂ ਕਿਤੇ ਹੋਰ ਸਟੇਟ ਦੇ ਵਿੱਚ ਆਏ ਹੋਈਏ। ਕਿ ਜਾਂ ਇੱਥੇ ਅੱਜ ਫਸਲਾਂ ਹਰੀਆਂ ਭਰੀਆਂ ਹਰਿਆਲੀ ਮਾਰਨੀ ਸੀ, ਆਹ ਜਿਹੜੀ ਬਾਸਮਤੀ ਸੀ ਵੱਢੀ ਜਾਣੀ ਸੀਗੀ। ਬਹੁਤ ਵੱਡੀ ਜਿਹੜੀ ਉਹ ਬਰਬਾਦੀ ਹੋਈ ਆ। ਘਰੇ ਵੀ ਨਹੀਂ ਬੈਠਾ ਜਾਂਦਾ ਹੁਣ। ਇੱਕ ਵਾਰ ਫੇਰ ਨਵੇਂ ਸਿਰੇ ਤੋਂ ਜਿਹੜੀ ਉਹ ਸ਼ੁਰੂਆਤ ਹੋਣੀ ਆ, ਚਾਹੇ ਜ਼ਮੀਨਾਂ ਹੋਣ, ਚਾਹੇ ਬੋਰ ਹੋਣ, ਚਾਹੇ ਇੰਜਣ ਹੋਣ, ਜੋ ਵੀ ਆ। ਇੱਥੋਂ ਤੱਕ ਕਿ ਜਿਹੜੇ ਘਰਾਂ ਦੇ ਵਿੱਚ ਪਾਣੀ ਵੜਿਆ ਵਾ, ਉੱਥੇ ਰਿੱਬ ਬਹੁਤ ਚੜ੍ਹੀ ਹੋਈ ਆ, ਤੇੜਾਂ ਪਾਟੀਆਂ ਹੋਈਆਂ ਵਾ, ਘਰ ਤਬਾਹ ਹੋ ਗਏ ਆ। ਚਿੜੀਆਂ ਦੀ ਮੌਤ ਗਵਾਰਾਂ ਦਾ ਹਾਸਾ, ਉਹ ਕੁਛ ਹੋ ਰਿਹਾ। ਦੋ ਹਜ਼ਾਰ ਵੀਹ ਤੋਂ ਬਾਅਦ, ਦਿੱਲੀ ਅੰਦੋਲਨ ਤੋਂ ਬਾਅਦ ਲੋਕਾਂ 'ਚ ਬਹੁਤ ਚੇਤਨਾ ਆਈ ਸੀਗੀ। ਸੋਸ਼ਲ ਮੀਡੀਆ ਦਾ ਯੁੱਗ ਆ ਤੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਜਿਹੜੇ ਦਲਾਲ ਆ ਨਹੀਂ ਸੀ ਕੋਈ ਵੜਨ ਦਿੰਦਾ, ਪਰ ਅੱਜ ਸਾਰੇ ਹੈਰਾਨੀ ਤਾਂ ਉਦੋਂ ਹੁੰਦੀ ਆ ਜਦੋਂ ਕਾਂਗਰਸ ਵਾਲੇ ਕਹਿਣ ਵੀ ਅਸੀਂ ਪੰਜਾਬ ਨੂੰ ਬਚਾਉਣਾ ਵਾ, ਅਕਾਲੀ ਦਲ ਕਹਿੰਦਾ ਅਸੀਂ ਪੰਜਾਬ ਨੂੰ ਬਚਾਉਣਾ ਵਾ, ਝਾੜੂ ਵਾਲੇ ਕਹੇ, ਬੀਜੇਪੀ ਕਹਿੰਦੀ ਵੀ ਅਸੀਂ ਪੰਜਾਬ ਨੂੰ ਬਚਾਉਣਾ ਵਾ, ਤੇ ਝਾੜੂ ਵਾਲੇ ਕਹਿ ਰਹੇ ਅਸੀਂ ਪੰਜਾਬ ਨੂੰ ਬਚਾ ਰਹੇ ਹਾਂ, ਤੇ ਭਾਈ ਡੋਬ ਕੌਣ ਰਿਹਾ ਵਾ? ਤੁਸੀਂ ਇਹਨੂੰ ਕੁਦਰਤੀ ਆਫਤ ਕਹਿ ਕੇ ਬਚ ਨਹੀਂ ਸਕਦੇ। ਠੀਕ ਹੈ, ਕਈਆਂ ਨੂੰ ਮੇਰੀ ਗੱਲ ਦਾ ਗੁੱਸਾ ਵੀ ਲੱਗਣਾ, ਪਰ ਭਰਾਓ ਕਦੇ ਆਓ ਇੱਥੇ, ਫਿਰ ਪਤਾ ਲੱਗੂਗਾ ਕੀ ਹਾਲਾਤ ਬਣੇ ਪਏ ਆ। ਕਿਤੇ ਦੋਹਰੀ ਯਾਰ ਕੱਦੂ ਮਾਰਨਾ ਪੈ ਜੇ ਨਾ, ਬਹਿ ਜੇ ਤੇ ਆਖੀਦਾ ਓਹੋ ਕਿੱਦਾਂ ਮਾਰਾਂਗੇ, ਤੇ ਜਿਹੜੀ ਜ਼ਮੀਨ ਹੀ ਬੰਜਰ ਹੋ ਗਈ ਆ, ਜਿਹੜੀ ਅਜੇ ਤੇਈ ਚ ਬਣਾਈ ਸੀਗੀ, ਉੱਨੀ ਚ ਬਣਾਈ ਸੀਗੀ, ਤੇਰਾਂ, ਗਿਆਰਾਂ, ਪਚਾਨਵੇਂ, ਅਠਾਸੀ, ਔਰ ਇੱਥੋਂ ਅੱਜ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਆਪਣੇ ਵੀਰਾਂ ਭਰਾਵਾਂ ਨੂੰ ਜਿਹੜੇ ਬਹੁਤ ਵੱਡੀ ਸੇਵਾ ਕਰ ਰਹੇ ਆ, ਵੀ ਹੁਣ ਕਿਸੇ ਚੀਜ਼ ਦੀ ਕਮੀ ਨਹੀਂ। ਹੁਣ ਆ ਜਿਹੜੇ ਪਾੜ ਆ ਨੀਵੇਂ ਹੋ ਚੁੱਕੇ ਆ, ਕੰਢੇ ਪਾੜ ਪੈ ਗਏ ਆ, ਜੇ ਇਹਨਾਂ ਨੂੰ ਨਹੀਂ ਮਾੜਾ ਮੋਟਾ ਬੰਨ੍ਹਦੇ ਤੇ ਕਣਕ ਵੀ ਨਹੀਂ ਹੋਣੀ। ਅਸੀਂ ਆਰਜੀ ਬੰਨਾਂ ਦੇ ਹੱਕ 'ਚ ਨਹੀਂ ਹੈਗੇ, ਪਰ ਮਜਬੂਰੀ ਆ ਵੀ ਜੇ ਇਹਨੂੰ ਨਾ ਹੀ ਕੰਢੇ ਨੂੰ ਬੰਨਾਂਗੇ ਤੇ ਮਾੜਾ ਜਿਹਾ ਪਾਣੀ ਚੜ੍ਹ ਗਿਆ ਫੇਰ ਕਣਕਾਂ ਬਰਬਾਦ। ਇਹਨਾਂ ਵਾਸਤੇ ਸੇਵਾ ਕਰਿਓ ਜੇ। ਤੇ ਜਿਹੜੇ ਮੇਰੇ ਵੀਰ ਕਹਿੰਦੇ ਆ ਵੀ ਖਾਦ ਦੀ ਵੀ ਸੇਵਾ ਕਰਾਂਗੇ ਜਾਂ ਬੀਜ ਦੀ ਵੀ ਕਰਾਂਗੇ, ਉਹ ਮੇਰਾ ਨਿੱਜੀ ਵਿਚਾਰ ਆ, ਮੈਨੂੰ ਲੱਗਦਾ ਕਿ ਉਹ ਸਮੱਸਿਆ ਖੜੀ ਹੋ ਸਕਦੀ ਆ। ਉਹ ਆਪਾਂ ਸਰਕਾਰ ਤੇ ਦਬਾਅ ਪਾਈਏ ਵੀ ਉਹ ਜਿਹੜੀ ਬੀਜ ਆ ਤੇ ਖਾਦ ਆ ਤੇ ਡੀਜ਼ਲ ਆ ਕਣਕ ਬੀਜਣ ਵਾਸਤੇ ਉਹ ਮੁਹੱਈਆ ਕਰਵਾਉਣ, ਕਿਉਂਕਿ ਜਦੋਂ ਆਪਾਂ ਕਿਸੇ ਪਿੰਡ 'ਚ ਦਸ ਵੀਹ ਬੋਰੀਆਂ ਲੈ ਕੇ ਜਾਵਾਂਗੇ, ਪੰਜਾਹ ਬੋਰੀਆਂ ਲੈ ਜਾਵਾਂਗੇ, ਸੌ ਲੈ ਜਾਵਾਂਗੇ, ਉੱਥੇ ਸਮੱਸਿਆ ਜਿਹੜੀ ਉਹ ਖੜੀ ਹੋਣੀ ਆ। ਮੇਰਾ ਆਪਣਾ ਨਿੱਜੀ ਵਿਚਾਰ ਆ, ਕੋਈ ਮੇਰਾ ਫੈਸਲਾ ਨਹੀਂ, ਇੱਥੇ ਵੀ ਮੇਰੇ ਵੀਰ ਧਿਆਨ ਦੇਣ। ਬਸ ਇੰਨਾ ਵਾ ਵੀ ਆ ਤੋੜ ਤਾੜ ਬਣਾ ਦੇਣ, ਤੇਲ ਮੇਰੇ ਵੀਰ ਦੇ ਜਾਣ। ਕਈ ਵਾਰਾਂ ਕੀ ਹੁੰਦਾ ਕਿ ਇੱਕ ਬੰਨੇ ਦਾ ਜ਼ਿਆਦਾ ਮੀਡੀਆ ਦੇ ਵਿੱਚ ਹੁੰਦਾ ਵਾ ਤੇ ਇੰਜ ਲੱਗਦਾ ਸ਼ਾਇਦ ਉੱਥੇ ਹੀ ਸਾਰਾ ਨੁਕਸਾਨ ਹੋਇਆ ਵਾ, ਪਰ ਨਹੀਂ ਭਰਾਵੋ, ਆ ਵੇਖੋ ਆ ਕੀ ਹਾਲਾਤ ਆ। ਇੱਥੇ ਵੀ ਕਿਤੇ ਪਿੰਡ ਵੱਸਦੇ ਸੀਗੇ, ਪਰ ਸਾਰੇ ਜਦੋਂ ਪਾਣੀਆਂ ਦੀ ਵਾਰ-ਵਾਰ ਮਾਰ ਪਈ ਆ ਤੇ ਉੱਚੀਆਂ ਥਾਵਾਂ ਤੇ ਚਲੇ ਗਏ, ਸਿਰਫ ਇੱਥੇ ਵਾਹੀ ਕਰਦੇ ਆ। ਪੰਜਾਬ ਦੇ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਜਿਹੜੀਆਂ ਤੇ ਜਿਹੜਾ ਸਾਡਾ ਭਾਈਚਾਰਾ ਵਾ, ਹਿੰਦੂ, ਮੁਸਲਮ, ਸਿੱਖ, ਈਸਾਈ, ਰਾਜਸਥਾਨ ਤੋਂ ਵੀਰ, ਯੂਪੀ ਤੋਂ, ਹਰਿਆਣੇ ਤੋਂ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਾਂਜੀ ਬਾਬਾ ਜੀ, ਬਚਿਆ ਕੋਈ ਬੂਟਾ?
ਨਹੀਂ ਬਾਬਾ,
ਰੇਤਾ ਕਿੱਦਾਂ?
ਰੇਤਾ ਚਾਰ ਚਾਰ ਫੁੱਟ ਵੀ ਹੈਗੀ ਆ ਤੇ ਪੰਜ ਪੰਜ ਵੀ ਹੈਗੀ ਆ।
ਠੀਕ ਆ।
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਆ। ਹੁਣ ਪਾਣੀ ਲੱਥੇ ਤੋਂ ਹੁਣ ਪਤਾ ਲੱਗਣ ਡਿਆ।
ਹਾਂ, ਪਾਣੀ ਲੱਥੇ ਤੋਂ ਹੁਣ ਪਤਾ ਲੱਗ ਰਿਹਾ ਵੀ ਰੇਤਾ ਜਿਹੜੀ ਬਹੁਤ ਆ ਤੇ ਬਹੁਤ ਵੱਡਾ ਨੁਕਸਾਨ ਹੋਇਆ ਵਾ, ਕੋਈ ਨਿੱਕਾ ਨੁਕਸਾਨ ਨਹੀਂ ਹੋਇਆ। ਇਸ ਕਰਕੇ ਕੋਈ ਗੱਲ ਨਹੀਂ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਵਾ, ਇਸੇ ਤਹਿਤ ਹੀ ਲੜ ਰਹੇ ਆ। ਫੇਰ ਦੁਬਾਰਾ ਜਿਹੜੇ ਆ ਉਹ ਹਾਲਤ ਜੋੜਾਂਗੇ, ਖੇਤੀ ਕਰਾਂਗੇ। ਧੰਨਵਾਦ ਆ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਛ ਨਹੀਂ ਨਿਕਲਣਾ।
ਆਹ ਪੰਦਰਾਂ ਸੌ ਨੌ ਸੀਗੀ ਤੇ ਆਹ ਵੇਖ ਲਓ, ਆਹ ਹਾਲਾਤ ਬਣਾਤੇ। ਬਸ ਅੱਜ ਨੂੰ ਇਹ ਵੱਢੀ ਜਾਣੀ ਸੀਗੀ, ਅੱਜ ਦੇ ਦਿਨ ਇਹ ਸਿਰਫ ਵੱਢੀ ਜਾਣੀ ਸੀ, ਪੱਕੀ ਪਈ। ਇੱਧਰ ਆ ਝੋਨਾ ਵਾ ਇੱਕ ਸੌ ਦਸ। ਇਹ ਉਸੇ ਜਗ੍ਹਾ ਤੋਂ ਮੈਂ ਲਾਈਵ ਆ ਜਿਹਦੇ ਤੋਂ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਮੈਂ ਪਾਣੀ ਦੇ ਵਿੱਚ ਆਣ ਕੇ ਤੇ ਵੀਡੀਓ ਬਣਾਈ ਸੀਗੀ। ਹੁਣ ਪਤਾ ਲੱਗਦਾ ਕਿ ਕਿੰਨੀਆਂ ਜ਼ਮੀਨਾਂ ਖਰਾਬ ਹੋਈਆਂ ਤੇ ਕਿੰਨੇ ਵੱਡੇ ਨੁਕਸਾਨ ਹੋਏ ਆ। ਉਹ ਸਾਹਮਣੇ ਦਰਿਆ ਵਾ, ਆ ਰੇਤਾ ਵੇਖਣ ਨੂੰ ਲੱਗਦੀ ਆ, ਇਹ ਘੱਟੋ ਘੱਟ ਵੀ ਤਿੰਨ ਤਿੰਨ ਸਾਢੇ ਤਿੰਨ ਤਿੰਨ ਫੁੱਟ ਰੇਤਾ ਵਾ। ਝੋਨੇ ਦੀਆਂ ਧੂੜੀਆਂ ਕਿਤੇ ਕਿਤੇ ਬਚੀਆਂ, ਸਿਰਫ ਇਸ ਮੂੰਹੇ ਤੋਂ ਪੰਜ ਦਿਨ ਪਾਣੀ ਵਗਿਆ ਵਾ ਤੇ ਪੰਜਾਂ ਦਿਨਾਂ ਦੇ ਵਿੱਚ ਵਿੱਚ ਹੀ ਰੇਤਾ ਦੇ ਢਿੱਗ ਚਾੜ੍ਹਤੇ ਆ। ਇੰਜ ਲੱਗਦਾ ਜਿਵੇਂ ਕਿਤੇ ਹੋਰ ਸਟੇਟ ਦੇ ਵਿੱਚ ਆਏ ਹੋਈਏ। ਕਿ ਜਾਂ ਇੱਥੇ ਅੱਜ ਫਸਲਾਂ ਹਰੀਆਂ ਭਰੀਆਂ ਹਰਿਆਲੀ ਮਾਰਨੀ ਸੀ, ਆਹ ਜਿਹੜੀ ਬਾਸਮਤੀ ਸੀ ਵੱਢੀ ਜਾਣੀ ਸੀਗੀ। ਬਹੁਤ ਵੱਡੀ ਜਿਹੜੀ ਉਹ ਬਰਬਾਦੀ ਹੋਈ ਆ, ਘਰੇ ਵੀ ਨਹੀਂ ਬੈਠਾ ਜਾਂਦਾ ਹੁਣ। ਇੱਕ ਵਾਰ ਫੇਰ ਨਵੇਂ ਸਿਰੇ ਤੋਂ ਜਿਹੜੀ ਉਹ ਸ਼ੁਰੂਆਤ ਹੋਣੀ ਆ, ਚਾਹੇ ਜ਼ਮੀਨਾਂ ਹੋਣ, ਚਾਹੇ ਬੋਰ ਹੋਣ, ਚਾਹੇ ਇੰਜਣ ਹੋਣ, ਜੋ ਵੀ ਆ। ਇੱਥੋਂ ਤੱਕ ਕਿ ਜਿਹੜੇ ਘਰਾਂ ਦੇ ਵਿੱਚ ਪਾਣੀ ਵੜਿਆ ਵਾ, ਉੱਥੇ ਰਿੱਬ ਬਹੁਤ ਚੜ੍ਹੀ ਹੋਈ ਆ, ਤੇੜਾਂ ਪਾਟੀਆਂ ਹੋਈਆਂ ਵਾ, ਘਰ ਤਬਾਹ ਹੋ ਗਏ ਆ, ਚਿੜੀਆਂ ਦੀ ਮੌਤ ਗਵਾਰਾਂ ਦਾ ਹਾਸਾ, ਉਹ ਕੁਛ ਹੋ ਰਿਹਾ। ਦੋ ਹਜ਼ਾਰ ਵੀਹ ਤੋਂ ਬਾਅਦ, ਦਿੱਲੀ ਅੰਦੋਲਨ ਤੋਂ ਬਾਅਦ ਲੋਕਾਂ 'ਚ ਬਹੁਤ ਚੇਤਨਾ ਆਈ ਸੀਗੀ। ਸੋਸ਼ਲ ਮੀਡੀਆ ਦਾ ਯੁੱਗ ਆ ਤੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਜਿਹੜੇ ਦਲਾਲ ਆ ਨਹੀਂ ਸੀ ਕੋਈ ਵੜਨ ਦਿੰਦਾ, ਪਰ ਅੱਜ ਸਾਰੇ ਹੈਰਾਨੀ ਤਾਂ ਉਦੋਂ ਹੁੰਦੀ ਆ ਜਦੋਂ ਕਾਂਗਰਸ ਵਾਲੇ ਕਹਿਣ ਵੀ ਅਸੀਂ ਪੰਜਾਬ ਨੂੰ ਬਚਾਉਣਾ ਵਾ, ਅਕਾਲੀ ਦਲ ਕਹਿੰਦਾ ਅਸੀਂ ਪੰਜਾਬ ਨੂੰ ਬਚਾਉਣਾ ਵਾ, ਝਾੜੂ ਵਾਲੇ ਕਹੇ, ਬੀਜੇਪੀ ਕਹਿੰਦੀ ਵੀ ਅਸੀਂ ਪੰਜਾਬ ਨੂੰ ਬਚਾਉਣਾ ਵਾ, ਤੇ ਝਾੜੂ ਵਾਲੇ ਕਹਿ ਰਹੇ ਅਸੀਂ ਪੰਜਾਬ ਨੂੰ ਬਚਾ ਰਹੇ ਹਾਂ, ਤੇ ਭਾਈ ਡੋਬ ਕੌਣ ਰਿਹਾ ਵਾ?
ਤੁਸੀਂ ਇਹਨੂੰ ਕੁਦਰਤੀ ਆਫਤ ਕਹਿ ਕੇ ਬਚ ਨਹੀਂ ਸਕਦੇ। ਠੀਕ ਹੈ, ਕਈਆਂ ਨੂੰ ਮੇਰੀ ਗੱਲ ਦਾ ਗੁੱਸਾ ਵੀ ਲੱਗਣਾ, ਪਰ ਭਰਾਓ ਕਦੇ ਆਓ ਇੱਥੇ, ਫਿਰ ਪਤਾ ਲੱਗੂਗਾ ਕੀ ਹਾਲਾਤ ਬਣੇ ਪਏ ਆ। ਕਿਤੇ ਦੋਹਰੀ ਯਾਰ ਕੱਦੂ ਮਾਰਨਾ ਪੈ ਜੇ ਨਾ, ਬਹਿ ਜੇ ਤੇ ਆਖੀਦਾ ਓਹੋ ਕਿੱਦਾਂ ਮਾਰਾਂਗੇ, ਤੇ ਜਿਹੜੀ ਜ਼ਮੀਨ ਹੀ ਬੰਜਰ ਹੋ ਗਈ ਆ, ਜਿਹੜੀ ਅਜੇ ਤੇਈ ਚ ਬਣਾਈ ਸੀਗੀ, ਉੱਨੀ ਚ ਬਣਾਈ ਸੀਗੀ, ਤੇਰਾਂ, ਗਿਆਰਾਂ, ਪਚਾਨਵੇਂ, ਅਠਾਸੀ। ਔਰ ਇੱਥੋਂ ਅੱਜ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਆਪਣੇ ਵੀਰਾਂ ਭਰਾਵਾਂ ਨੂੰ ਜਿਹੜੇ ਬਹੁਤ ਵੱਡੀ ਸੇਵਾ ਕਰ ਰਹੇ ਆ, ਵੀ ਹੁਣ ਕਿਸੇ ਚੀਜ਼ ਦੀ ਕਮੀ ਨਹੀਂ। ਹੁਣ ਆ ਜਿਹੜੇ ਪਾੜ ਆ ਨੀਵੇਂ ਹੋ ਚੁੱਕੇ ਆ, ਕੰਢੇ ਪਾੜ ਪੈ ਗਏ ਆ, ਜੇ ਇਹਨਾਂ ਨੂੰ ਨਹੀਂ ਮਾੜਾ ਮੋਟਾ ਬੰਨ੍ਹਦੇ ਤੇ ਕਣਕ ਵੀ ਨਹੀਂ ਹੋਣੀ। ਅਸੀਂ ਆਰਜੀ ਬੰਨਾਂ ਦੇ ਹੱਕ 'ਚ ਨਹੀਂ ਹੈਗੇ, ਪਰ ਮਜਬੂਰੀ ਆ ਵੀ ਜੇ ਇਹਨੂੰ ਨਾ ਹੀ ਕੰਢੇ ਨੂੰ ਬੰਨਾਂਗੇ ਤੇ ਮਾੜਾ ਜਿਹਾ ਪਾਣੀ ਚੜ੍ਹ ਗਿਆ ਫੇਰ ਕਣਕਾਂ ਬਰਬਾਦ। ਇਹਨਾਂ ਵਾਸਤੇ ਸੇਵਾ ਕਰਿਓ ਜੇ। ਤੇ ਜਿਹੜੇ ਮੇਰੇ ਵੀਰ ਕਹਿੰਦੇ ਆ ਵੀ ਖਾਦ ਦੀ ਵੀ ਸੇਵਾ ਕਰਾਂਗੇ ਜਾਂ ਬੀਜ ਦੀ ਵੀ ਕਰਾਂਗੇ, ਉਹ ਮੇਰਾ ਨਿੱਜੀ ਵਿਚਾਰ ਆ, ਮੈਨੂੰ ਲੱਗਦਾ ਕਿ ਉਹ ਸਮੱਸਿਆ ਖੜੀ ਹੋ ਸਕਦੀ ਆ। ਉਹ ਆਪਾਂ ਸਰਕਾਰ ਤੇ ਦਬਾਅ ਪਾਈਏ ਵੀ ਉਹ ਜਿਹੜੀ ਬੀਜ ਆ ਤੇ ਖਾਦ ਆ ਤੇ ਡੀਜ਼ਲ ਆ ਕਣਕ ਬੀਜਣ ਵਾਸਤੇ ਉਹ ਮੁਹੱਈਆ ਕਰਵਾਉਣ, ਕਿਉਂਕਿ ਜਦੋਂ ਆਪਾਂ ਕਿਸੇ ਪਿੰਡ 'ਚ ਦਸ ਵੀਹ ਬੋਰੀਆਂ ਲੈ ਕੇ ਜਾਵਾਂਗੇ, ਪੰਜਾਹ ਬੋਰੀਆਂ ਲੈ ਜਾਵਾਂਗੇ, ਸੌ ਲੈ ਜਾਵਾਂਗੇ, ਉੱਥੇ ਸਮੱਸਿਆ ਜਿਹੜੀ ਉਹ ਖੜੀ ਹੋਣੀ ਆ। ਮੇਰਾ ਆਪਣਾ ਨਿੱਜੀ ਵਿਚਾਰ ਆ, ਕੋਈ ਮੇਰਾ ਫੈਸਲਾ ਨਹੀਂ, ਇੱਥੇ ਵੀ ਮੇਰੇ ਵੀਰ ਧਿਆਨ ਦੇਣ। ਬਸ ਇੰਨਾ ਵਾ ਵੀ ਆ ਤੋੜ ਤਾੜ ਬਣਾ ਦੇਣ, ਤੇਲ ਮੇਰੇ ਵੀਰ ਦੇ ਜਾਣ। ਕਈ ਵਾਰਾਂ ਕੀ ਹੁੰਦਾ ਕਿ ਇੱਕ ਬੰਨੇ ਦਾ ਜ਼ਿਆਦਾ ਮੀਡੀਆ ਦੇ ਵਿੱਚ ਹੁੰਦਾ ਵਾ ਤੇ ਇੰਜ ਲੱਗਦਾ ਸ਼ਾਇਦ ਉੱਥੇ ਹੀ ਸਾਰਾ ਨੁਕਸਾਨ ਹੋਇਆ ਵਾ, ਪਰ ਨਹੀਂ ਭਰਾਵੋ, ਆ ਵੇਖੋ ਆ ਕੀ ਹਾਲਾਤ ਆ। ਇੱਥੇ ਵੀ ਕਿਤੇ ਪਿੰਡ ਵੱਸਦੇ ਸੀਗੇ, ਪਰ ਸਾਰੇ ਜਦੋਂ ਪਾਣੀਆਂ ਦੀ ਵਾਰ-ਵਾਰ ਮਾਰ ਪਈ ਆ ਤੇ ਉੱਚੀਆਂ ਥਾਵਾਂ ਤੇ ਚਲੇ ਗਏ, ਸਿਰਫ ਇੱਥੇ ਵਾਹੀ ਕਰਦੇ ਆ।
ਪੰਜਾਬ ਦੇ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਜਿਹੜੀਆਂ ਤੇ ਜਿਹੜਾ ਸਾਡਾ ਭਾਈਚਾਰਾ ਵਾ, ਹਿੰਦੂ, ਮੁਸਲਮ, ਸਿੱਖ, ਈਸਾਈ, ਰਾਜਸਥਾਨ ਤੋਂ ਵੀਰ, ਯੂਪੀ ਤੋਂ, ਹਰਿਆਣੇ ਤੋਂ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਾਂਜੀ ਬਾਬਾ ਜੀ, ਬਚਿਆ ਕੋਈ ਬੂਟਾ?
ਨਹੀਂ ਬਾਬਾ।
ਰੇਤਾ ਕਿੱਦਾਂ?
ਰੇਤਾ ਚਾਰ ਚਾਰ ਫੁੱਟ ਵੀ ਹੈਗੀ ਆ ਤੇ ਪੰਜ ਪੰਜ ਵੀ ਹੈਗੀ ਆ।
ਠੀਕ ਆ।
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਆ। ਹੁਣ ਪਾਣੀ ਲੱਥੇ ਤੋਂ ਹੁਣ ਪਤਾ ਲੱਗਣ ਡਿਆ।
ਹਾਂ, ਪਾਣੀ ਲੱਥੇ ਤੋਂ ਹੁਣ ਪਤਾ ਲੱਗ ਰਿਹਾ ਵੀ ਰੇਤਾ ਜਿਹੜੀ ਬਹੁਤ ਆ ਤੇ ਬਹੁਤ ਵੱਡਾ ਨੁਕਸਾਨ ਹੋਇਆ ਵਾ, ਕੋਈ ਨਿੱਕਾ ਨੁਕਸਾਨ ਨਹੀਂ ਹੋਇਆ। ਇਸ ਕਰਕੇ ਕੋਈ ਗੱਲ ਨਹੀਂ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਵਾ, ਇਸੇ ਤਹਿਤ ਹੀ ਲੜ ਰਹੇ ਆ। ਫੇਰ ਦੁਬਾਰਾ ਜਿਹੜੇ ਆ ਉਹ ਹਾਲਤ ਜੋੜਾਂਗੇ।